ਅਸੀਂ ਇਸ ਰਸਤੇ ਦੇ ਉੱਪਰ ਸਾਨੂੰ ਲਗਭਗ 2 ਸਾਲ ਹੋ ਗਏ, ਇੱਕ ਬਜ਼ੁਰਗ ਨੇ ਬਾਬਾ ਜੀ ਜਿਹੜੇ ਡੇਲੀ ਸਾਈਕਲ ਤੇ ਜਾਂਦੇ ਨੇ, ਸਾਈਕਲ ਤੇ ਆਉਂਦੇ ਨੇ। ਟੋਕਰੀ ਦੇ ਵਿੱਚ ਉਹਨਾਂ ਦੇ ਮੋਬਾਈਲ ਚੱਲਦਾ ਹੁੰਦਾ, ਮੋਬਾਈਲ ਦੇ ਵਿੱਚ ਉਹਨਾਂ ਦੇ ਜਿਹੜਾ ਕਿ ਗੁਰਬਾਣੀ ਕੀਰਤਨ ਚੱਲਦਾ ਹੁੰਦਾ। ਹੋਰ ਬਾਬਾ ਜੀ, ਕਿਵੇਂ ਹੋ? ਠੀਕ ਠਾਕ ਹੋ?
ਬਸ ਚੜ੍ਹਦੀ ਕਲਾ।
ਕਿਹੜਾ ਪਿੰਡ ਹੈ ਜੀ ਵੀ ਦੱਸੋ ਪਹਿਲਾਂ।
ਮੁਹੰਮਦਗੜ੍ਹ ਜੀ। ਆਪਣੇ ਨਾਭਾ ਪੇਪਰ ਮਿਲ ਆ ਜੀ, ਉਹਦੇ ਡਿਊਟੀ ਕਰ ਰਹੇ ਹਾਂ।
ਅੱਛਾ, ਮਲੇਰਕੋਟਲੇ।
ਹਾਂਜੀ।
ਨਾਭਾ ਪੇਪਰ ਮਿਲ ਡਿਊਟੀ ਕਰਦੇ ਹੋ?
ਹਾਂਜੀ।
ਉੱਥੇ ਫਿਰ ਸ਼ਾਮ ਨੂੰ ਤੁਸੀਂ ਹਨੇਰਾ ਕਰ ਦਿੰਦੇ ਹੋ ਫਿਰ ਕਾਫੀ। ਉਮਰ ਤੁਹਾਡੀ?
ਉਮਰ 66 ਸਾਲ ਜੀ।
66, 70 ਦੇ ਲਵੇ ਲੱਗੀ ਪਈ ਆ।
ਹਾਂਜੀ, 60 70 ਦੇ ਲਗਭਗ ਹੋ ਗਈ।
70 ਦੇ ਲਗਭਗ ਹੋ ਗਏ।
ਹਾਂਜੀ।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਉੱਥੇ ਕੰਮ ਕਰਦਿਆਂ ਨੂੰ?
ਮੈਨੂੰ ਘੱਟੋ ਘੱਟ 18 ਸਾਲ ਹੋ ਗਏ।
ਕਿੰਨਾ ਕੁ ਡੇਲੀ ਕੱਢਦੇ ਨੇ, ਵੱਧ ਤੋਂ ਵੱਧ ਕਿੰਨਾ ਕੁ ਸਾਈਕਲ ਚਲਾ ਡੇਲੀ?
35-40 ਕਿਲੋ ਆਰਾਮ ਨਾਲ ਕੱਢ ਦਿੰਦੇ ਆ।
35-40 ਕਿਲੋਮੀਟਰ?
ਹਾਂਜੀ।
ਜਿਵੇਂ ਅੱਜ ਕੱਲ੍ਹ ਤੁਸੀਂ ਸੁਣਿਓ ਵੀ ਪੰਜਾਬ ਦੇ ਵਿੱਚ ਕਹਿੰਦੇ ਨਸ਼ਾ ਬਹੁਤ ਹੋ ਗਿਆ, ਨਵੇਂ ਨਵੇਂ ਮੁੰਡੇ ਨਸ਼ਿਆਂ ਦੇ ਮਗਰ
ਨਵਾਂ ਤਾਂ ਮੈਂ ਬਾਹਲੀ ਆਪਾਂ ਦੂਰ ਕੀ ਜਾਂਦੇ ਆ। ਆ ਮੇਰਾ ਛੋਟਾ ਮੁੰਡਾ ਗਾ, ਇਹ ਤਾਂ ਘਰੇ ਕੇ ਜਾਵਾਂ।
ਘਰ ਦੇ ਹਾਲਾਤ ਵੀ ਦੇਖਣੇ ਆ ਹਨਾ, ਘਰ ਦੇ ਹਾਲਾਤ ਕੋਈ ਬਾਹਲੇ ਵਧੀਆ ਨਹੀਂ। ਤੁਹਾਡਾ ਘਰ ਠੀਕ ਹੀ ਆ, ਟਵਾਲੇ ਦੇ ਪੁਰਾਣਾ ਹਨਾ ਥੋੜਾ ਜਿਹਾ।
ਹਾਂਜੀ।
ਨਸ਼ਿਆਂ ਨੇ
ਬਾਹਲੀ ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈਗੀ। ਆ ਮੇਰਾ ਮੁੰਡਾ ਹੁਣ ਉਹ ਚਿੱਟਾ ਖਾਂਦਾ। ਕੀ ਕੀ ਕਰੂ ਉਹਨੂੰ?
ਅੱਛਾ। ਤੁਸੀਂ ਫਿਰ ਕਦੇ ਕਰਾਇਆ ਨਹੀਂ ਦਵਾਈ ਦਵੂਈ ਦਾਖਲ ਕਦੇ ਕਿਤੇ?
ਦਾਖਲ ਹੋਣੇ ਇਹ ਤਾਂ ਹੈ ਹੀ ਪਾਗਲ ਹੈ। ਜਾਂ ਫਿਰ ਜੱਫਾ ਲਾਣਾ ਤੇਰੇ ਮੇਰੇ ਵਰਗਾ ਕੀ ਕਰੂ ਵਾਲਾ।
ਇਹ ਸਰਕਾਰ ਬਣਨ ਤੋਂ ਪਹਿਲਾਂ ਕਾਫੀ ਕਹਿੰਦੇ ਸੀਗੇ ਵੀ ਇਹ ਤਾਂ ਬੰਦ ਕਰ ਦਾਂਗੇ ਅਸੀਂ, ਐਂ ਕਰ
ਕੀ ਬੰਦ ਕਰ? ਭਗਵੰਤ ਮਾਨ ਨੇ ਕੀ ਕਹਿੰਦੇ? ਕਹਿੰਦੇ ਸਾਰੇ ਨਸ਼ੇ ਬੰਦ ਕਰਾਂਗੇ ਫਿਰ। ਸਾਨੂੰ ਕੀ ਪਤਾ, ਜਿਹੜੀ ਕਣਕ ਮਿਲਦੀ ਉਹ ਵੀ ਕੱਟੀ ਗਈ।
ਕਣਕ ਮਿਲਦੀ ਨਹੀਂ ਤੁਹਾਨੂੰ?
ਪਹਿਲਾਂ ਮੈਂ ਤੇ ਸਾਡੇ ਪਰਿਵਾਰ ਨੂੰ ਸਾਰੇ ਮੈਂਬਰਾਂ ਨੂੰ ਮਿਲਦੀ ਸੀ, ਬਾਅਦ ਚ ਬਚ ਕੇ ਨੇ ਕੀ ਰੋੜਾ ਲਾਤਾ, ਕਣਕ ਮਿਲਣੋਂ ਹਟ ਗਈ।
ਸਤਿ ਸ਼੍ਰੀ ਅਕਾਲ ਜੀ, Punjabi Lok Channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਅਸੀਂ ਇਸ ਰਸਤੇ ਦੇ ਉੱਪਰ ਸਾਨੂੰ ਲਗਭਗ 2 ਸਾਲ ਹੋ ਗਏ, ਇੱਕ ਬਜ਼ੁਰਗ ਨੇ ਬਾਬਾ ਜੀ ਜਿਹੜੇ ਡੇਲੀ ਸਾਈਕਲ ਤੇ ਜਾਂਦੇ ਨੇ, ਸਾਈਕਲ ਤੇ ਆਉਂਦੇ ਨੇ। ਟੋਕਰੀ ਦੇ ਵਿੱਚ ਉਹਨਾਂ ਦੇ ਮੋਬਾਈਲ ਚੱਲਦਾ ਹੁੰਦਾ, ਮੋਬਾਈਲ ਦੇ ਵਿੱਚ ਉਹਨਾਂ ਦੇ ਜਿਹੜਾ ਕਿ ਗੁਰਬਾਣੀ ਕੀਰਤਨ ਚੱਲਦਾ ਹੁੰਦਾ। ਸੋ 2 ਸਾਲ ਸਾਨੂੰ ਦੇਖਦੇ ਨੂੰ ਹੋ ਗਏ ਬਾਬਾ ਜੀ, ਉਹ ਲਗਾਤਾਰ ਜਿਹੜਾ ਕਿ ਸਾਈਕਲ ਤੇ ਜਾਂਦੇ ਨੇ। ਲਗਭਗ 8:15 ਵਜੇ ਸਵੇਰੇ ਜਾਂਦੇ ਨੇ, 8:30, 8:30 ਜਿਹੜੇ ਕਿ ਉਹ ਸ਼ਾਮ ਨੂੰ ਮਿਲਦੇ ਨੇ। ਸੋ ਹੁਣ ਵੀ ਉਹ ਇੱਧਰੋਂ ਆ ਰਹੇ ਨੇ ਬਾਬਾ ਜੀ, ਤੁਹਾਡੀ ਗੱਲ ਕਰਵਾਵਾਂਗੇ ਉਹਨਾਂ ਨਾਲ ਵੀ ਬਜ਼ੁਰਗ ਨੇ, ਉਮਰ ਵੀ ਦੇਖਣ ਨੂੰ ਕਾਫੀ ਲੱਗਦੀ ਹੈ, ਉਹਨਾਂ ਨਾਲ ਸਾਰੀ ਗੱਲ ਕਰਾਂਗੇ ਵੀ ਜਿਹੜਾ ਉਹ ਇਹ ਸਾਈਕਲ ਚਲਾਉਂਦੇ ਨੇ ਲਗਾਤਾਰ, ਜਿਹੜਾ ਕਿ ਸਾਨੂੰ ਕਾਫੀ ਸਮਾਂ ਹੋ ਗਿਆ ਦੇਖਦਿਆਂ ਨੂੰ ਵੀ ਕਿੰਨਾ ਕੁ ਸਮੇਂ ਤੋਂ ਸਾਈਕਲ ਚਲਾਉਂਦੇ ਨੇ ਤੇ ਕਿੱਥੇ ਕੰਮ ਕਰਦੇ ਨੇ। ਬਾਕੀ ਹੋਰ ਵੀ ਜਿਹੜੀਆਂ ਬਾਬਾ ਜੀ ਬਾਰੇ ਸਾਨੂੰ ਕੁਝ ਗੱਲਾਂ ਪਤਾ ਲੱਗੀਆਂ ਨੇ, ਉਹਨਾਂ ਤੋਂ ਜ਼ਰੂਰ ਇਸ ਬਾਰੇ ਜਾਣਕਾਰੀ ਲਵਾਂਗੇ। ਬਾਬਾ ਜੀ, ਉਰੇ ਕਰ ਲਓ ਸਾਈਡ ਤੇ ਗੱਡੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਾ ਲਓ ਜੀ ਗੱਡੀ ਇੱਥੇ ਲਾ ਲਓ, ਸਾਈਡ ਤੇ ਲਾ ਲਓ ਪਹਿਲਾਂ, ਕੋਈ ਮੋਟਰਸਾਈਕਲ ਵਗੈਰਾ ਆ ਜਾਂਦਾ ਜੀ।
ਹੋਰ ਬਾਬਾ ਜੀ, ਕਿਵੇਂ ਹੋ? ਠੀਕ ਠਾਕ ਹੋ?
ਬਸ ਚੜ੍ਹਦੀ ਕਲਾ।
ਕਿਹੜਾ ਪਿੰਡ ਹੈ ਜੀ ਵੀ ਦੱਸੋ ਪਹਿਲਾਂ।
ਮੁਹੰਮਦਗੜ੍ਹ ਜੀ।
ਮੁਹੰਮਦਗੜ੍ਹ ਨਾਲ ਹੀ ਹੈ ਜੀ, ਹਨਾ?
ਹਾਂਜੀ।
ਤੁਸੀਂ ਡੇਲੀ ਤੁਹਾਨੂੰ ਦੇਖਦੇ ਹਾਂ ਅਸੀਂ, ਸਾਨੂੰ ਵੀ ਮਤਲਬ 2 ਸਾਲ ਤੋਂ ਵੱਧ ਸਮਾਂ ਹੋ ਗਿਆ ਦੇਖਦਿਆਂ ਨੂੰ।
ਹਾਂਜੀ।
ਅਸੀਂ ਕਈ ਵਾਰੀ ਮਨ 'ਚ ਵਿਚਾਰ ਬਣਾਇਆ ਵੀ ਬਾਬਾ ਜੀ ਨੂੰ ਵੀ ਪੁੱਛਦੇ ਆ, ਜਾਣਦੇ ਆ। ਆਜੋ ਉਰੇ ਆਜੋ। ਤੇ ਤੁਸੀਂ ਡੇਲੀ ਕਿੱਥੇ ਜਾਂਦੇ ਹੋ ਸਵੇਰੇ, ਕਿੱਥੇ ਸ਼ਾਮ ਨੂੰ ਤੁਸੀਂ ਆਉਣੇ ਹੋ ਹਨੇਰੇ ਹੋਏ?
ਆਪਣੇ ਨਾਭਾ ਪੇਪਰ ਮਿਲ ਆ ਜੀ, ਉਹਦੇ ਡਿਊਟੀ ਕਰ ਰਹੇ ਜੀ।
ਅੱਛਾ, ਮਲੇਰਕੋਟਲੇ।
ਹਾਂਜੀ।
ਨਾਭਾ ਪੇਪਰ ਮਿਲ 'ਚ ਡਿਊਟੀ ਕਰਦੇ ਹੋ?
ਹਾਂਜੀ।
ਉੱਥੇ ਫਿਰ ਸ਼ਾਮ ਨੂੰ ਤੁਸੀਂ ਹਨੇਰਾ ਕਰ ਦਿੰਦੇ ਹੋ ਫਿਰ ਕਾਫੀ।
ਸ਼ਾਮ ਨੂੰ ਫਿਰ ਡਿਊਟੀ ਤਾਂ ਡਿਊਟੀ ਸਮਝ ਜਾਂਦੀ ਹੈ ਫਿਰ।
ਤੁਹਾਡਾ ਨਾਮ ਕੀ?
ਡਿਊਟੀ ਹੈ।
ਅੱਛਾ, 8 ਤੋਂ 8 ਡਿਊਟੀ ਆ।
ਹਾਂਜੀ।
12 ਘੰਟੇ?
ਹਾਂਜੀ।
ਠੀਕ ਹੈ ਜੀ, ਪੱਕੀ 12 ਘੰਟੇ ਚੱਲਦੀ ਆ?
ਪੱਕੀ 12 ਘੰਟੇ ਚੱਲਦੀ ਹੈ।
ਅੱਛਾ, ਤੁਹਾਡਾ ਨਾਮ ਦੱਸੋ ਪਹਿਲਾਂ ਕੀ ਆ?
ਜਗਰੂਪ ਸਿੰਘ ਜੀ।
ਜਗਰੂਪ ਸਿੰਘ। ਉਮਰ ਤੁਹਾਡੀ?
ਉਮਰ ਹੈ 66 ਸਾਲ ਜੀ।
66, 70 ਦੇ ਲਵੇ ਲੱਗੀ ਪਈ ਆ?
ਹਾਂਜੀ, 60 70 ਦੇ ਲਗਭਗ ਹੋ ਗਈ।
70 ਦੇ ਲਗਭਗ ਹੋ ਗਏ।
ਹਾਂਜੀ।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਉੱਥੇ ਕੰਮ ਕਰਦਿਆਂ ਨੂੰ?
ਮੈਨੂੰ ਘੱਟੋ ਘੱਟ 18 ਸਾਲ ਹੋ ਗਏ।
18 ਸਾਲ?
ਹਾਂਜੀ।
ਲਗਾਤਾਰ?
ਲਗਾਤਾਰ।
18 ਸਾਲ ਦੇ ਸਾਈਕਲ ਤੇ ਆਉਂਦੇ ਜਾਂਦੇ ਹੋ?
ਹਾਂਜੀ।
ਨਹੀਂ, ਸਾਈਕਲ, ਮੈਂ ਵੱਡੀ ਗੱਲ ਤਾਂ ਸਾਈਕਲ ਦੀ ਗੱਲ ਕਰੀਏ ਤਾਂ ਨਾ, ਅੱਜ ਕੱਲ੍ਹ ਜਿਵੇਂ ਨੌਜਵਾਨ ਨੇ ਜਾਂ ਵੱਧ ਤਕੜੇ ਲੋਕ ਨੇ, ਉਹ ਸਾਈਕਲ ਚਲਾਉਣ ਲਈ ਨਾ ਵੱਡੇ ਵੱਡੇ ਮੌਲਾਂ 'ਚ ਜਾਂਦੇ ਨੇ, ਜਿੱਥੇ ਕਸਰਤ ਬਣੇ ਨੇ।
ਡਿੱਕਣ ਬੰਦੇ ਆ।
ਨਹੀਂ, ਉਹ ਨਹੀਂ ਗੱਲ, ਜਿਵੇਂ ਕਸਰਤ ਕਰਦੇ ਨੇ ਜਿੱਥੇ ਜਿੰਮ ਵਗੈਰਾ ਬਣੇ ਹੋਏ ਨੇ, ਉਹ ਪੈਸੇ ਦੇ ਕੇ ਸਾਈਕਲ ਚਲਾਉਂਦੇ ਨੇ।
ਹਾਂਜੀ।
ਪਰ ਜਿਹੜੇ ਆਹ ਸਾਈਕਲ ਨੇ ਤੁਸੀਂ ਚਲਾਉਂਦੇ ਹੋ ਲਗਾਤਾਰ, ਇਹ ਮਤਲਬ ਲੋਕ ਭੁੱਲ ਗਏ। ਇਹ ਸਾਈਕਲ ਕਿਵੇਂ, ਤੁਹਾਡੇ ਗੋਡੇ ਫਿਰ ਸੈੱਟ ਨੇ, ਵਧੀਆ ਸਰੀਰ?
ਮੈਂ ਜੋ ਇਹ ਸਾਈਕਲ ਤੇ ਚੜ੍ਹ ਜਾਂਦਾ, ਮੈਨੂੰ ਇੱਕ ਲੱਗਦਾ ਵੀ ਜਾਣੀ ਕੋਈ ਦੁਖਦਾ ਹੀ ਨਹੀਂ ਹੈਗਾ।
ਅੱਛਾ।
ਜੇ ਉਹ ਤੁਰ ਤੁਰ ਕੇ ਜਾਵਾਂ, ਹਾਂ, ਇੰਨੀ ਪ੍ਰੋਬਲਮ ਪੈਂਦੀ, ਇੱਥੇ ਤੱਕ ਤੁਰਿਆ ਜਾਂਦਾ। ਦੋ ਘਰ ਦੋ ਡਿੱਗਾਂ ਪੱਟੇ ਜਾਂਦੇ ਆ।
ਇਹ ਕੀ ਗੱਲ ਜੀ ਫਿਰ?
ਇਹ ਦੇਖੋ ਕੀ ਪ੍ਰੋਬਲਮ ਪੈਂਦੀ ਆ, ਗੋਡੇ ਦੀ ਪ੍ਰੋਬਲਮ ਪੈਂਦੀ ਆ।
ਹਾਂ, ਸਾਈਕਲ ਤੇ ਵੀ ਸਾਈਕਲ ਤੇ ਰੂਟੀਨ ਬਣੀ ਹੋਈ।
ਜਾਣੇ ਪਰ ਰੂਟੀਨ ਬਣੀ ਜਾਂਦੀ ਆ, ਹੋਰ ਹਾਂਜੀ।
ਕਿੰਨਾ ਕੁ ਡੇਲੀ ਕੱਢਦੇ ਨੇ, ਵੱਧ ਤੋਂ ਵੱਧ ਕਿੰਨਾ ਕੁ ਸਾਈਕਲ ਚਲਾ ਡੇਲੀ?
35-40 ਕਿਲੋ ਆਰਾਮ ਨਾਲ ਕੱਢ ਲੈਂਦੇ ਆ।
35-40 ਕਿਲੋਮੀਟਰ?
ਹਾਂਜੀ।
ਅੱਛਾ।
ਹਾਂਜੀ।
ਕਾਫੀ ਬਾਟ ਹੈ 35-40 ਕਿਲੋਮੀਟਰ ਦਾ, ਮੋਟਰਸਾਈਕਲ ਤੇ ਥੱਕ ਜਾਂਦੇ ਨੇ ਅੱਜ ਕੱਲ੍ਹ।
ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨ ਤਾਂ
ਯਾਨੀ ਫਿਰ ਮੈਂ ਟਿਕਾਈ ਨਾਲ ਚੱਲਦਾ ਹੁੰਦਾ। ਨਾ ਬਾਹਲਾ ਹੌਲੀ ਨਾ ਤੇਜ਼ ਆ। ਮੇਰਾ ਮੈਂ ਹੋ ਕੇ ਚੱਲੀ ਜਾ।
ਅੱਛਾ ਜੀ, ਇੱਕ ਦਾ ਮਤਲਬ ਇੱਕ ਚਾਲ ਚੱਲੀ ਜਾਂਦੇ ਹੋ ਨਾ?
ਹਾਂਜੀ।
ਅੱਛਾ, ਅੱਜ ਕੱਲ੍ਹ ਦੇ ਨੌਜਵਾਨ, ਤੁਸੀਂ ਵੀ ਇਹ ਖਬਰਾਂ ਖੁਬਰਾਂ ਸੁਣਦੇ ਹੋ ਅੱਜ ਕੱਲ੍ਹ ਦੀਆਂ? ਇਹ ਖਬਰਾਂ ਚੱਲ ਜਿਵੇਂ ਅੱਜ ਕੱਲ੍ਹ ਤੁਸੀਂ ਸੁਣਿਓ ਵੀ ਪੰਜਾਬ ਦੇ ਵਿੱਚ ਕਹਿੰਦੇ ਨਸ਼ਾ ਬਹੁਤ ਹੋ ਗਿਆ, ਨਵੇਂ ਨਵੇਂ ਮੁੰਡੇ ਨਸ਼ਿਆਂ ਦੇ ਮਗਰ
ਹਾਂਜੀ। ਨਵਾਂ ਤਾਂ ਮੈਂ ਬਾਹਲੀ ਆਪਾਂ ਦੂਰ ਕੀ ਜਾਂਦੇ ਆ। ਆ ਮੇਰਾ ਛੋਟਾ ਮੁੰਡਾ ਹੈਗਾ, ਇਹ ਤਾਂ ਘਰੇ ਰੱਖਿਆ ਜਾਵੇ।
ਅੱਛਾ, ਕੀ ਗੱਲ ਹੋ ਗਈ?
ਉਹਦੇ ਬਾਣੇ ਜਾਣ ਕੇ ਉਹਦੇ ਵਾਲ ਉਹਦੇ ਹੱਥ 'ਚ ਆ, ਮੈਂ ਤੁਹਾਨੂੰ ਗੱਲਾਂ ਜਾਣ ਕੇ ਦੱਸ ਜਾਂਦਾ।
ਹਾਂ।
ਇਹ ਕੁੜੀ ਜਾਣੀ ਜਿਹੜੀ ਹੈ, ਉਹ ਦੇਖਿਆ ਆਪਾਂ ਨੇ, ਹਾਂ, ਉਹ ਮੇਰੇ ਸਿਰ ਤੇ ਕਰਦੀ ਆ।
ਅੱਛਾ, ਠੀਕ ਹੈ।
ਸਾਰਾ ਬਾਪ ਹੁਣ ਤੱਕ ਮੈਂ ਕਰਦਾ ਰਿਹਾ। ਹੁਣ ਉਹ ਮੁੰਡਾ ਕਹਿੰਦਾ, ਪਾਪਾ ਕਹਿੰਦਾ, ਤੂੰ ਕਹਿੰਦਾ ਹੁਣ ਤੇਰੇ ਤੋਂ ਕੰਮ ਹੁੰਦਾ ਨਹੀਂ, ਚੱਲ ਹੁਣ ਮੈਂ ਆਪੇ ਕੰਮ ਸਾਂਭਾਂ ਉਹਦਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਬੱਚੇ ਤਿੰਨ ਬੱਚੇ ਸੀਗੇ, ਦੋ ਗੁੱਡੀਆਂ ਨਾ, ਦੋ ਮੁੰਡੇ ਇੱਕ ਗੁੱਡੀ।
ਦੋ ਮੁੰਡੇ ਗੁੱਡੀ। ਬੱਚੇ ਕਿਵੇਂ, ਠੀਕ ਨੇ ਘਰੇ ਆਪਾਂ?
ਬੱਚੇ ਹੁਣ ਦੇ ਉਹ ਤਾਂ ਹੁਣ ਮਾਲਕ ਨੂੰ ਪਤਾ ਜੀ। ਗੁੱਡੀ ਦਾ ਦੁਬਾਰੇ ਕੀਤਾ।
ਅੱਛਾ, ਦੁਬਾਰੇ ਵਿਆਹ ਕੀਤਾ?
ਹਾਂਜੀ। ਉਹ ਵਿਚਾਰਾ ਮੁੰਡੇ, ਬੜੇ ਮੁੰਡੇ ਸਾਰਾ ਆਪ ਹੀ ਕੀਤਾ।
ਅੱਛਾ।
ਹਾਂਜੀ। ਮਤਲਬ ਮੈਨੂੰ ਕਹਿੰਦਾ, ਪਾਪਾ ਤੂੰ ਤਾਂ ਹੁਣ ਰਿਹਾ ਵਾ, ਤੂੰ ਕੀ ਕਰੇਗਾ ਹੁਣ? ਮੈਂ ਨਹੀਂ, ਧੰਨਵਾਦ, ਨਾ ਸਾਨੂੰ ਜਗ੍ਹਾ ਬਣਾ ਕੇ ਦੇ ਦਿੱਤੀ, ਨਾ ਸਾਡੇ ਵਿਆਹ ਕਰਦੇ। ਵੀ ਹੋਰ ਅਸੀਂ ਕਿਹਦੇ ਕਿਹਦੇ ਤੇ ਤੋਂ ਲਾਂਗੇ?
ਘਰ ਦੇ ਹਾਲਾਤ ਵੀ ਦੇਖਣੇ ਆ ਹਨਾ, ਘਰ ਦੇ ਹਾਲਾਤ ਕੋਈ ਬਾਹਲੇ ਵਧੀਆ ਨਹੀਂ। ਤੁਹਾਡਾ ਘਰ ਠੀਕ ਹੀ ਆ, ਟਵਾਲੇ ਤੇ ਪੁਰਾਣਾ ਹਨਾ ਥੋੜਾ ਜਿਹਾ, ਠੀਕ ਹੀ ਆ।
ਉਹ ਮੇਰਾ ਪਿਛਲਾ ਪੱਖਾ ਜਿਹਾ ਵੀ ਡਿੱਗਣ ਵਾਲਾ, ਉਹਦਾ ਤੂੰ ਦੇਖੀ ਨਹੀਂ ਆਪਾਂ ਨੇ ਕੰਧ, ਉਹਦਾ ਪਾੜੀ ਪਾੜੀ ਖੜੀ ਹੈਗੀ।
ਅੱਛਾ, ਅੱਗੇ ਮੈਂ ਮੋਬਾਇਲ ਚੱਲਦਾ ਹੁੰਦਾ, ਮੂਹਰੇ ਸ਼ਬਦ ਕੀਰਤਨ ਚੱਲਦਾ ਹੁੰਦਾ ਨਾ ਤੁਸੀਂ?
ਉਹੀ ਹੋਏ ਤਾਂ ਬਾਹਰ ਸੁਣ ਕੇ ਰਾਜੀ।
ਅੱਛਾ।
ਹਾਂਜੀ।
ਸੁਣ ਕੇ ਵਧੀਆ ਲੱਗਦਾ ਕੀਰਤਨ?
ਹਾਂਜੀ, ਆਪਣੇ ਅੰਮ੍ਰਿਤਸਰ ਦਾ ਪ੍ਰੋਗਰਾਮ।
ਦਰਬਾਰ ਸਾਹਿਬ ਕੀਰਤਨ।
ਹਾਂਜੀ, ਉਹੀ ਆਪਾਂ ਨੂੰ ਕੋਈ ਚਾਹੀਦਾ, ਆਪਣੇ ਭੁੱਖ ਹੋਈ ਆ ਬਸ। ਉਹਦੇ ਨਾਲ ਆਪਣੀ ਭੁੱਖ ਮਿਟ ਜਾਂਦੀ ਆ।
ਅੱਛਾ, ਗੁਰੂ ਵਾਲੇ ਕਦੋਂ ਬਣੇ ਫਿਰ ਕੀਰਤਨ ਤੁਸੀਂ ਅੰਮ੍ਰਿਤ
ਗੁਰੂ ਵਾਲੇ ਮੈਂ 1900 ਆਪਣੇ 16 ਛਕਿਆ ਦਿਆ।
ਕਿਵੇਂ, 2016 ਚ?
ਹਾਂਜੀ।
ਅੱਛਾ, 2016 ਚ।
ਹਾਂ, 2016।
4, 8-9 ਸਾਲ ਹੋ ਗਏ।
ਹਾਂਜੀ।
ਤੇ ਫਿਰ ਜਦੋਂ ਤੁਸੀਂ ਕੰਮ ਕਰਦੇ ਹੋ, ਮਿਹਨਤ ਕਰਦੇ ਹੋ ਉੱਥੇ, ਮਿਹਨਤ ਕਰਕੇ ਸਕੂਨ ਮਿਲਦਾ, ਕਦੇ ਮਨ 'ਚ ਲਾਲਚ ਨਹੀਂ ਆਇਆ ਵੀ?
ਹਾਂਜੀ। ਨਾ, ਵੀ ਜਾਣੀ ਕਿ ਆਪਾਂ ਮੂੰਹ ਜੀ ਬਸ ਸਿਮਰਨ ਕਰੀ ਜਾਈਦਾ।
ਅੱਛਾ, ਸਿਮਰਨ ਵੱਧ ਕਰਦੇ ਹੋ।
ਵੀ ਘਰੇ ਆ ਕੇ ਫਿਰ ਤੁਹਾਨੂੰ ਪਤਾ ਹੀ ਆ। 1:15 ਵਜੇ ਜਾਣੀ ਜਪਜੀ ਸਾਹਿਬ ਕਰਕੇ ਮੈਂ ਹੋਰ ਸਾਖੀਆਂ ਪੜ੍ਹਦੇ ਜੇ, ਪਰਮਾਤਮਾ ਦਾ, ਆਪਣੇ ਮਾਤਾ ਦੇ ਪੇਟ ਵਿੱਚ ਕਿਸ ਤਰ੍ਹਾਂ ਵਾਸਾ ਹੋਇਆ, ਇਹ ਸਾਖੀਆਂ ਜਾ ਕੇ ਪੜ੍ਹ ਕੇ ਬਹੁਤ ਖੁਸ਼ ਹੋਇਆ।
ਸਾਖੀ ਸੁਣ ਕੇ ਰਾਜੀ।
ਹਾਂਜੀ।
ਮੇਨ ਗੱਲ ਤਾਂ ਬਾਬਾ ਜੀ ਮੈਂ ਸਾਈਕਲ ਦੀ ਕਰ ਰਿਹਾ ਸੀ, ਮੈਨੂੰ ਦੇਖ ਕੇ ਬਹੁਤ ਮਨ ਜਿਹੜਾ ਮੇਰਾ ਵੀ ਉਹ ਹੋਇਆ ਹਨਾ।
ਹਾਂਜੀ।
ਤੁਸੀਂ ਇੰਨਾ ਸਾਈਕਲ ਚਲਾਉਣਾ, ਤੁਸੀਂ ਲਗਾਤਾਰ ਸਪੀਡ ਤੇ ਸਾਈਕਲ ਥੋੜਾ ਚੱਲਦਾ ਹੁੰਦਾ।
ਹਾਂਜੀ।
ਅੱਜ ਕੱਲ੍ਹ ਦੇ ਮੁੰਡੇ ਨੌਜਵਾਨ ਜਿਹੜੇ, ਉਹਨਾਂ ਨੂੰ ਉਹ ਸਾਈਕਲ ਚਲਾ ਕੇ ਰਾਜੀ ਨਹੀਂ। ਜਾਂ ਕਹਿ ਦਈਏ ਵੀ ਥੋੜਾ ਜਿਹਾ ਵੀ ਚਲਾ ਨਹੀਂ ਸਕਦੇ, ਜਦੀ ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਗੋਡੇ ਦੁਖਣ ਲੱਗ।
ਦੁਨੀਆ ਪਾਸ਼ਾ ਨਸ਼ਿਆਂ ਨਾਲ ਹੀ।
ਨਸ਼ਿਆਂ ਨੇ।
ਬਾਹਲੀ ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈਗੀ। ਆਹ ਮੇਰਾ ਮੁੰਡਾ ਹੁਣ ਉਹ ਚਿੱਟਾ ਖਾਂਦਾ। ਕੀ ਕੀ ਕਰੂ ਉਹਨੂੰ?
ਅੱਛਾ। ਤੁਹਾਡਾ ਆਪਣਾ ਬੱਚਾ?
ਹੋਰ ਜੀ। ਉਹ ਜਿਹੜਾ ਕੋਲ ਖੜਾ ਸੀ।
ਹਾਂ, ਹਾਂ।
ਹੁਣ ਇਹ ਸਰੀਰ ਦੇਖੋ ਕਿੱਥੇ ਪਿਆ।
ਇਹ ਚੀਜ਼ ਨੇ ਨਾ ਪੰਜਾਬ ਬਰਬਾਦ।
ਇਹ ਸਮਝਾਓ ਜੇ ਸਮਝੇ ਕਿਤੇ ਉਹਦੇ ਕੰਨ 'ਚ ਗੱਲ ਬਹਿ ਜੇ।
ਤੁਸੀਂ ਫਿਰ ਕਦੇ ਕਰਾਇਆ ਨਹੀਂ ਦਵਾਈ ਦਵੂਈ, ਦਾਖਲ ਕਦੇ ਕਿਤੇ?
ਦਾਖਲ ਹੋਣੇ ਇਹ ਤਾਂ ਹੈ ਹੀ ਪਾਗਲ ਹੈ। ਜਾਂ ਫਿਰ ਜੱਫਾ ਲਾਉਂਦਾ ਤੇਰੇ ਮੇਰੇ ਵਰਗਾ ਕੀ ਕਰੂ ਅਗਲਾ।
ਅੱਛਾ।
ਯਾਰ ਗੁਆਂਢ ਗੁਆਂਢ ਵੀ ਆਉਣ ਜਾਣ ਹਟ ਗਿਆ ਸਾਡਾ। ਇਹਦਾ ਮਾਰਾ। ਤੇ ਹੁਣ ਇਹਨੂੰ ਬੋਲਣ ਦੀ ਤਾਂ ਤਮੀਜ਼ ਨਹੀਂ, ਫਿਰ ਵੀ ਹੱਥ ਕੀ ਕਰੂ।
ਉਹ ਫਿਰ ਉਹ ਜਦੋਂ ਤੋੜ ਲੱਗਦੀ ਆ, ਫਿਰ ਉਹ ਗਲ ਪੈਂਦਾ ਹੋਊਗਾ।
ਹੁਣ ਇਹ ਮੈਂ ਵੀ, ਇਹ ਕੇਰਾਂ ਭਾਈ ਇਹਨੇ ਮੈਨੂੰ ਫੜ ਲਿਆ। ਐਡੀ ਫੱਡੀ ਦੀ 1.5 ਫੁੱਟ ਦੀ। ਉਹ ਫੱਡੀਆਂ ਦੋ ਫੱਡੀਆਂ ਹੋਈਆਂ। ਮੁੜ ਕੇ ਅੱਜ ਕੰਨ ਚੱਕਦਾ ਇਹ। ਹੁਣ ਧੀ ਆ, ਉਹ ਬਗਾਨੀ ਧੀ ਆ। ਉਹ ਹੁਣ ਆਪਾਂ ਜੇ ਆਪਣੀ ਕੁੜੀ ਨਾਲ ਕੋਈ ਜੱਫਾ ਲਾਵੇ, ਆਪਾਂ ਕਿਹੜਾ ਦੁੱਖ ਹੈ?
ਅੱਛਾ, ਵਿਆਹਿਆ ਹੋਇਆ?
ਵਿਆਹ ਹੋਇਆ, ਹਾਂ ਜੀ।
ਬੱਚੇ ਹੈਗੇ?
ਬੱਚੇ ਦੋ ਲੜਕੇ ਉਸੇ ਦੇ ਨੇ।
ਅੱਛਾ, ਦੋ ਲੜਕੇ ਨੇ। ਫਿਰ ਤਾਂ ਵਧੀਆ ਪਰਿਵਾਰ ਹੱਸਿਆ ਫੁੱਲਿਆ ਕਮਲੇ ਦਾ, ਹਨਾ?
ਕੀ ਕਰੀਏ ਦੱਸ? ਉਹਦੇ ਖਾਨੇ ਕੋਲ ਕੋਈ ਬਿਠਾਵੋ।
ਸੋ ਇਹ ਪੰਜਾਬ ਦੀ ਜਿਹੜੀ ਦੁਖਦਾਈ ਤਸਵੀਰ ਹੈ ਜਿਹੜੀ, ਦੇਖੋ ਆਪ ਬਾਬਾ ਜਿਵੇਂ ਗੁਰਸਿੱਖ ਨੇ, ਇਹਨਾਂ ਦਾ ਕਹਿੰਦੇ ਛੋਟਾ ਬੱਚਾ ਜਿਹੜਾ ਕਿ ਉਹ ਵੀ ਚਿੱਟੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਜਿਵੇਂ ਕਿ ਪੰਜਾਬ ਸਰਕਾਰ ਹੁੰਗਾਰੇ ਲਾ ਰਹੀ ਹੈ ਵੀ ਪੰਜਾਬ ਵਿੱਚ ਨਸ਼ਾ ਖਤਮ ਹੋ ਰਿਹਾ, ਪਰ ਪਿੰਡਾਂ ਵਿੱਚ ਗੱਲ ਕਰੀਏ ਤਾਂ ਕਾਫੀ ਨੌਜਵਾਨ ਜਿਹੜੇ ਇਹ ਚੀਜ਼ ਦਾ ਸ਼ਿਕਾਰ ਨੇ।
ਕੀ ਕਰੀਏ ਉਹਨੂੰ? ਹਾਂਜੀ।
ਤੁਹਾਡੇ ਪਿੰਡ ਬਾਬਾ ਜੀ ਕਿੰਨਾ ਕੁ ਇਹ ਚਿੱਟੇ ਦਾ ਸ਼ਿਕਾਰ ਤੁਹਾਡੇ ਪਿੰਡ ਕਿਵੇਂ ਆ?
ਉਹ ਵਿੱਚ ਹੋਰ ਨਸ਼ਾ ਕਰਦੇ ਆ, ਭੁੱਕੀ ਭੱਕੀ, ਫੀਮ ਫਾਮ।
ਕੰਮ ਖਾਸ ਆ।
ਜਿਹਨੂੰ ਕਿ ਚੀਜ਼ ਮਿਲਦੀ ਆ ਇਹ, ਉਹਦਾ ਅਗਲਾ ਕੰਮ ਕਰਾ ਦਿੰਦਾ, ਤੇਰੀ ਮੇਰੀ ਮੇਰੇ ਵਰਗੇ ਲਮਕੀ ਜਾਂਦੇ। ਆ ਸਰਪੰਚ ਸਰਪੰਚ ਕੋਈ ਨਹੀਂ ਬੋਲਦੇ।
ਇਹ ਸਰਕਾਰਾਂ ਨੂੰ ਚਾਹੀਦਾ ਨਾ ਇਹਦੇ ਕੋਈ ਲਗਾਮ
ਇਹ ਨਾ ਆਪਣੇ ਆਪ ਕੋ ਹੱਲ ਇਹਦਾ ਕਰਨਾ ਚਾਹੀਦਾ।
ਹੱਲ ਚਾਹੀਦਾ ਕਰਨਾ। ਹਾਂਜੀ। ਇਹ ਸਰਕਾਰ ਬਣਨ ਤੋਂ ਪਹਿਲਾਂ ਕਾਫੀ ਕਹਿੰਦੇ ਸੀਗੇ ਵੀ ਇਹ ਤਾਂ ਬੰਦ ਕਰ ਦਾਂਗੇ ਅਸੀਂ, ਐਂ ਕਰ
ਕੀ ਬੰਦ ਕਰਾ? ਭਗਵੰਤ ਮਾਨ ਨੇ ਕੀ ਕਹਿੰਦੇ? ਕਹਿੰਦੇ ਸਾਰੇ ਨਸ਼ੇ ਬੰਦ ਕਰਾਂਗੇ, ਫਿਰ ਦੁਨੀਆ ਛੱਡ
ਅੱਛਾ, ਤੁਸੀਂ ਦੇਖੋ ਪੂਰੇ ਲੋੜਵੰਦ ਹੋ, ਮੈਂ ਤੁਹਾਡਾ ਮਕਾਨ ਵੀ ਦੇਖਿਆ, ਤੁਹਾਡੇ ਹਾਲਾਤ ਵੀ ਸੁਣੇ ਨੇ। ਤੁਹਾਨੂੰ ਸਰਕਾਰ ਵੱਲੋਂ ਕੀ ਕੀ ਸਹੂਲਤਾਂ ਮਿਲਦੀਆਂ ਨੇ, ਦੱਸੋ।
ਸਾਨੂੰ ਕੀ ਪਤਾ, ਜਿਹੜੀ ਕਣਕ ਮਿਲਦੀ ਉਹ ਵੀ ਕੱਟੀ ਗਈ।
ਕਣਕ ਮਿਲਦੀ ਨਹੀਂ ਤੁਹਾਨੂੰ?
ਪਹਿਲਾਂ ਮੈਂ ਤੇ ਸਾਡੇ ਪਰਿਵਾਰ ਨੂੰ ਸਾਰੇ ਮੈਂਬਰਾਂ ਨੂੰ ਮਿਲਦੀ ਸੀ, ਬਾਅਦ ਚ ਬਚ ਕੇ ਨੇ ਕੀ ਰੌਲਾ ਲਾਤਾ, ਕਣਕ ਮਿਲਣੋਂ ਹਟ ਗਈ।
ਅੱਛਾ, ਮਿਲਣੋਂ ਹਟ ਗਈ।
ਹਾਂਜੀ।
ਕਿੰਨਾ ਚਿਰ ਹੋ ਗਿਆ ਮਿਲੀ ਨਹੀਂ ਜਿਹੜੀ ਤੁਹਾਨੂੰ?
ਯਾਨੀ ਘੱਟੋ ਘੱਟ ਜੇ ਜਵਾਕਾਂ ਦੇ ਵਿਆਹ ਹੋ ਜਾਂਦੀ।
ਫਿਰ ਵੀ ਸਾਲ ਕੈ ਕੁ ਹੋਏ ਤੁਹਾਨੂੰ ਮੰਨੀਏ ਆਪਾਂ?
1900 ਆਪਣੇ 15, 16 ਨਾ, 2014-15 ਦੀ ਗੱਲ ਹੈ ਵਿੱਚ।
ਅੱਛਾ, ਉਦੋਂ ਬਾਅਦ ਕਣਕ ਮਿਲੀ ਨਹੀਂ?
ਜਮੀ ਕਟਾ ਤੀ।
ਅੱਛਾ।
ਹਾਂਜੀ।
ਬਾਕੀ ਪੈਨਸ਼ਨ, ਤੁਹਾਨੂੰ ਪੈਨਸ਼ਨ
ਪੈਨਸ਼ਨ ਵੀ ਮਿਲਦੀ ਤਾਂ।
ਅੱਛਾ ਜੀ, ਤੁਸੀਂ ਫਿਰ ਦਫ਼ਤਰਾਂ 'ਚ ਗਏ ਨਹੀਂ ਕਦੇ? ਪਤਾ ਕੈਂਪ ਹੁਣ ਤਾਂ ਹੁਣ ਤਾਂ ਡੀਸੀ, ਐਸਡੀਐਮ, ਵੱਡੇ ਵੱਡੇ ਅਫਸਰ ਪਿੰਡਾਂ ਵਿੱਚ ਕੈਂਪ ਲਾਉਂਦੇ ਨੇ ਆ ਕੇ ਵੀ ਦੱਸੋ ਕਿ ਕਿਸੇ ਨੂੰ ਪ੍ਰੋਬਲਮ ਆ, ਕਿਸੇ ਨੂੰ ਪੈਨਸ਼ਨ ਨਹੀਂ ਮਿਲਦੀ, ਕਿਸੇ ਨੂੰ ਕਣਕ ਨਹੀਂ, ਕਹਿੰਦੇ ਅਸੀਂ ਜਦੀ ਲਾਉਣੇ ਆ ਨਾਲ ਦੀ ਨਾਲ।
ਮੈਂ ਜਮ੍ਹਾਂ ਨਹੀਂ ਗਿਆ ਹੈਗਾ। ਇਹ ਪਤਾ ਕੀ ਹੈ, ਪ੍ਰੋਬਲਮ ਪੈਂਦੀ ਆ, ਮੈਂ ਆਧਾਰ ਕਾਰਡ ਦੇ ਵੋਟ ਕਾਰਡ, ਇਹਦਾ ਚੱਕਰ ਪੈਂਦਾ। ਉਹ ਸਹੀ ਨਹੀਂ ਹੈਗੇ, ਉਹ ਸਹੀ ਹੋ ਜਾਵੇ ਸਾਰਾ ਕੁਝ ਸਹੀ।
ਕਰਵਾਓ ਸਹੀ ਨਾ, ਇੱਕ ਕਾਗਜ਼ ਸਹੀ ਨਹੀਂ ਨਾ ਉਹ, ਤੁਸੀਂ ਫਿਰ ਕਰਵਾਓ ਸਹੀ।
ਉਹ ਮੈਂ ਫਾਰਮ ਭਰ ਕੇ ਦਿੱਤੇ ਨੇ, ਉਹ ਕਹਿੰਦਾ ਹੁਣ ਮੈਂ ਵੀ ਆਪੇ ਸਾਰਾ ਕੰਮ ਕਰਾਊਂਗਾ। ਮਲੇਰਕੋਟਲੇ ਦਾ ਆਪਣੇ ਡਿਪੂ ਇੰਚਾਰਜ ਆਊ।
ਹੋਰ ਅੱਜ ਕੱਲ੍ਹ ਦੇ ਨੌਜਵਾਨ ਫਿਰ ਜਿਹੜੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦਓਗੇ? ਚਲੋ ਸੁਨੇਹਾ ਤੁਸੀਂ ਘਰ ਹੀ ਦੇਣ ਵਾਲਾ ਸੁਨੇਹਾ, ਤੁਹਾਡਾ ਬੇਟਾ ਵੀ ਤੁਸੀਂ ਕਹਿੰਦੇ ਚਿੱਟੇ ਦਾ ਸ਼ਿਕਾਰ ਆ, ਹਨਾ?
ਕੀ ਕਰੀਏ?
ਨੌਜਵਾਨਾਂ ਨੂੰ ਆਪਾਂ ਕੀ, ਦੂਜਿਆਂ ਨੂੰ ਜਦੋਂ ਆਪਦੇ ਘਰ ਹੀ ਕਹਿੰਦੇ ਅੱਗ ਲੱਗੀ ਹੋਵੇ ਤਾਂ ਦੂਜਿਆਂ ਨੂੰ ਆਪਾਂ ਕੀ ਨਸੀਹਤ
ਦੂਜੇ ਆਪਾਂ ਕੀ ਬੁਝਾ ਲਾਂਗੇ? ਆਪਾਂ ਵੀ ਹੁਣ ਸਿਆਣੇ ਆ ਗਏ।
ਅੱਛਾ, ਤੁਸੀਂ ਸਾਈਕਲ ਦਾ ਐਕਸਪੀਰੀਅੰਸ ਦੱਸੋ, ਤੁਸੀਂ ਸਾਨੂੰ ਲਗਾਤਾਰ, ਤੁਸੀਂ ਪਹਿਲਾਂ ਤੋਂ ਹੀ ਬਚਪਨ ਤੋਂ ਚਲਾਉਂਦੇ ਹੋ ਸਾਈਕਲ?
ਹਾਂਜੀ, ਪਹਿਲੇ ਦਿਨ ਤੋਂ ਹੀ ਆਪਾਂ ਆਦਤ ਹੈ ਜੀ।
ਕਿੰਨੇ?
ਪਹਿਲਾਂ ਜਿਵੇਂ ਮੈਂ ਪੜ੍ਹਾਈ ਕਰਦਾ ਵਧੀਆ, ਮੈਂ ਬਜਾ ਲਾ ਕੋਈ ਕਿਸੇ ਨੂੰ ਲੜਾ ਲਾ, 2 ਮੀਲ ਦਾ ਫਰਕ ਪਾ ਲਿਆ। ਇਹ ਸਕੂਲ ਚੋਂ ਬੱਚੇ ਭਜਾ ਲੈਂਦੇ, ਵੀ ਦੇਖੋ ਵੀ ਭੱਜ ਕਿਹੜਾ ਮੂਹਰੇ ਆਉਂਦਾ। ਆਪਣੇ ਪਿੰਡ ਦਾ ਫਰਕ ਪਾ ਲੈਂਦਾ ਸੀਗਾ। ਉਹ ਪਿਛੌੜਾ ਪੁਲ ਨੂੰ ਹੱਥ ਲਾ ਕੇ ਆਉਂਦੇ ਤੇ ਸਾਰੇ ਮੂਹਰੇ ਆਉਂਦੇ 2 ਕਿਲੋਮੀਟਰ।
ਅੱਛਾ, ਮੂਹਰੇ ਆਉਂਦੇ ਸਾਈਕਲ।
2 ਕਿਲੋਮੀਟਰ ਦਾ ਫਰਕ ਪਾ ਲੈਂਦੇ। ਲੈ ਲਾ, ਮੈਂ ਕਿਹਾ ਜੋ ਕੋਈ ਕਿਸੇ ਨੂੰ ਭਜਾ ਕੇ ਦਿਖਾ ਦਿਓ, ਜਾਂ ਕੋਈ ਤੁਰ ਕੇ ਦਿਖਾਵੇ ਲੈ, ਉਹ ਹਿਸਾਬ ਨਾਲ।
ਇਹ ਅੱਜ ਕੱਲ੍ਹ ਤਾਂ ਚੀਜ਼ ਇਹ ਅਲੋਪ ਹੋ ਗਈ ਸਾਈਕਲ, ਹਾਂ।
ਹਾਂਜੀ।
ਬਹੁਤ ਅੱਜ ਕੱਲ੍ਹ ਦੇ ਮੁੰਡੇ ਹੈ ਨਹੀਂ, ਮਤਲਬ ਚਲਾ ਕੇ ਰਾਜ਼ੀ ਨਹੀਂ ਹੈਗੇ।
ਮੈਂ ਤਾਂ ਇਹ ਕਹਿਣਾ ਵੀ ਇਹੀ ਮੇਰਾ ਪੁੱਤ ਹੈ, ਜਿਹੜਾ ਆਪਾਂ ਡਿਊਟੀ ਤੇ ਪਹੁੰਚਾ ਲਿਆ, ਡਿਊਟੀ ਤੇ ਲੈ ਆਉਂਦਾ। ਹੋਰ ਆਪਾਂ ਕੀ ਚਾਹੀਦਾ? ਹੁਣ ਆਪਾਂ ਮੋਟਰਸਾਈਕਲ ਤੇ ਜਾਵਾਂਗੇ, ਪਹਿਲਾਂ ਤਾਂ ਕਿਸੇ ਦੇ ਮਿੰਨਤਾਂ ਕਰਾਂਗੇ।
ਤੇਲ ਪਾਵਾਂਗੇ।
ਹਾਂਜੀ। ਪਹਿਲੀ ਗੱਲ ਤਾਂ ਲੱਗਾ ਮੈਨੂੰ ਹੁਣ ਕਿਸੇ ਨੇ ਜਵਾਬ ਦੇ ਦਿੱਤਾ ਸੀਗਾ। ਅੱਜ ਜਵਾਕਾਂ ਨੂੰ ਹਾਰ ਕੇ ਫਿਰ ਮੈਂ ਸਕੂਟਰੀ ਲੈ ਕੇ ਦਿੱਤੀ। ਕਹਿੰਦਾ ਤੁਹਾਡਾ ਰੋਜ਼ ਹੀ ਕੰਮ ਆਪਦਾ ਲੈ ਲਓ। ਤੇ ਮੈਂ ਇਹ ਮਾਰੇ ਫੇਰ ਖੱਬਾ ਸੱਜਾ ਕਰਕੇ ਇਹਨੇ ਸਕੂਟਰੀ ਲੈ ਕੇ ਦਿੱਤੀ ਕਿਸ਼ਤਾਂ ਤੇ।
ਅੱਛਾ, ਮੁੰਡੇ ਨੂੰ।
ਹਾਂਜੀ।
ਵਾਲੇ ਕਹਿੰਦੇ ਮੁੰਡਾ ਫਿਰ ਗਲਤ ਕੰਮ ਕਰਦਾ।
ਇਹ ਯਾਨੀ ਮੈਂ ਹੀ ਲੈ ਕੇ ਦਿੱਤੀ ਆ।
ਅੱਛਾ, ਤੁਸੀਂ ਲੈ ਕੇ ਦਿੱਤੀ।
ਹੁਣ ਕਿਸ਼ਤ ਦਾ ਯਾਨੀ ਆਏ ਆ ਭਰਦਾ।
ਚਲੋ, ਬੱਚੇ ਚਾਹੇ ਲੱਖ ਚਾਹੇ ਮਾੜੇ ਨੇ, ਪਰ ਬੱਚੇ ਚਾਹੇ ਲੱਖ ਮਾੜੇ ਨੇ, ਪਰ ਜਿਹੜੇ ਮਾਂ ਪਿਓ ਮਾਂ ਪਿਓ ਦਿਲ ਨਹੀਂ।
ਮਾਂ ਪਿਓ ਦਿਲ ਨਹੀਂ ਹਟਦਾ। ਹਾਂ, ਆਤਮਾ ਹੀ ਇਹ ਹੀ ਹੈ। ਹਾਂਜੀ।
ਮਾਂ ਪਿਓ ਬੱਚਿਆਂ ਨੂੰ ਮਾੜਾ ਵੀ ਨਹੀਂ ਕਹਿੰਦਾ ਆਪਦੇ ਨੂੰ।
ਹਾਂਜੀ, ਕੋਈ ਕਹਿ ਦੂ ਮਾੜਾ, ਵੀ ਫੇਰ ਵੀ ਮੈਨੂੰ ਆਪ ਹੀ ਤਰਸ ਆਉਂਦਾ ਇੱਥੇ ਹੀ ਜਾਏ ਮੈਂ। ਰਾਜ ਮੇਰੇ ਵੇਲੇ ਕਵੇਲਾ ਹੋ ਜੇ, ਮੈਨੂੰ ਫੇਰ ਵੀ ਇਹਨਾਂ ਬਿਨਾਂ ਚੈਨ ਨਹੀਂ ਆਉਂਦੀ ਵੀ ਖਬਰੇ ਵਿਚਾਰੇ ਕਿਵੇਂ ਹੋਣਗੇ, ਕਿਵੇਂ ਨਹੀਂ।
ਵੀ ਮਰ ਕੇ ਮਾਂ ਨਾਲ ਪੁੱਤ ਪਿਆ ਰਹਿੰਦਾ ਇਹਨਾਂ ਨੂੰ।
ਬੱਚਿਆਂ ਦਾ ਆਉਂਦਾ ਜੀ।
ਹੋਰ ਜੀ।
ਸੋ ਬੱਚੇ ਚਾਹੇ ਲੱਖ ਮਾੜੇ ਹੋਣ, ਪਰ ਕਹਿੰਦੇ ਮਾਂ ਪਿਓ ਜਿਹੜਾ ਆਪਦੇ ਬੱਚੇ ਨੂੰ ਮਾੜਾ ਨਹੀਂ ਕਹਿੰਦੇ। ਸੋ ਦੁਖਦਾਈ ਤਸਵੀਰ ਹੈ ਜੇ ਬਾਪੂ ਜੀ ਨੇ ਕਿਹਾ ਵੀ ਇਹਨਾਂ ਦਾ ਬੱਚਾ ਵੀ ਜਿਹੜਾ ਬੇਟਾ ਛੋਟਾ, ਉਹ ਵੀ ਜਿਹੜਾ ਚਿੱਟੇ ਦਾ ਸ਼ਿਕਾਰ ਹੈ। ਸੋ ਮੇਨ ਗੱਲ ਸਾਡੀ ਸੀਗੀ, ਇਹ ਬਾਪੂ ਜੀ ਸਾਈਕਲ ਚਲਾਉਂਦੇ ਨੇ। ਜ਼ਰੂਰ ਆ ਦੇਖ ਕੇ ਇਹ ਚੀਜ਼ ਦੀ ਜਿਹੜੇ ਨੌਜਵਾਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਜਿਵੇਂ ਅਸੀਂ ਬਾਜ਼ਾਰ 'ਚ, ਸੁਣਦਾ ਬਾਪੂ ਜੀ ਗੱਲ, ਜਿਵੇਂ ਬਾਜ਼ਾਰ 'ਚ ਜਾਣਾ ਜਾਂ ਥੋੜਾ ਮੋਟਾ ਜਾਣਾ, ਉੱਥੇ ਜਿਵੇਂ ਹੁਣ ਅੱਜ ਕੱਲ੍ਹ ਦੇ ਮੁੰਡੇ ਆਪਾਂ ਐਵੇਂ ਤਾਂ ਕਿਲੋ 2 ਕਿਲੋਮੀਟਰ ਕੰਮ ਜਾਣਾ ਕਿਤੇ, ਉੱਥੇ ਤਾਂ ਨਾ ਮਾੜਾ ਮੋਟਾ ਸਾਈਕਲ ਦੀ ਵਰਤੋਂ ਕਰਨੀ ਚਾਹੀਦੀ ਹੈ।
ਹਾਂਜੀ।
ਤੁਸੀਂ ਕੀ ਕਹਿ ਰਹੇ ਸੀ?
ਮੈਂ ਜਾਣੀ ਕਿ ਸਾਈਕਲ ਬਾਰੇ ਨਹੀਂ ਜਾਂਦਾ। ਇਹ ਤਾਂ ਮੇਰਾ ਅਸਲੀ ਪੁੱਤ ਹੈ ਇਹ, ਜਿਹੜਾ ਮੈਨੂੰ ਫੈਕਟਰੀ ਲਾਇਆ ਜਾਂਦਾ, ਫੈਕਟਰੀ ਘਰ ਜਾਂਦਾ। ਹੁਣ ਆਪਾਂ ਮੋਟਰਸਾਈਕਲ ਚੱਕਦੇ ਆ।
ਨਸ਼ਾ।
ਪਹਿਲਾਂ ਅਸੀਂ ਤੇਲ ਪਾਣੀ ਦੇਖਦੇ ਆ।
ਹਾਂ।
ਅੱਜ ਕੱਲ੍ਹ ਅਸੀਂ ਬਾਗ ਹੁਣ ਨਸ਼ਾ ਤੇ ਲੱਗੇ ਪਏ ਨੇ। ਇਹ ਨਾ
ਅੜੀ ਗੱਲ ਸੁਣ ਪੁੱਤ, ਉਰੇ ਆਓ, ਗੱਲ ਸੁਣੋ ਓ ਮੁੰਡਿਓ, ਉਰੇ ਪੁੱਤ।
ਖੜਦੇ ਨਹੀਂ, ਮੈਂ ਗੱਲ ਲਿਖਾ ਕੇ ਲੈ ਲਓ।
ਹਾਂ।
ਇਹਨੂੰ ਪਤਾ ਵੀ ਸਾਡੇ ਤੇ ਗੱਲ ਆ ਗਈ।
ਇਹਨੂੰ ਪਤਾ ਸਾਡੇ ਤੇ ਗੱਲ ਆ ਗਿਆ, ਮੁੰਡੇ ਖੜੇ ਨਹੀਂ ਤਾਂ ਕਰਕੇ।
ਹਾਂ।
ਹਾਂ।
ਹੁਣ ਇਹ ਮੇਰੀ ਗੱਲ ਸੁਣ ਲਓ। ਆ ਮਲੇਰਕੋਟਲੇ ਮੋਬਾਈਲ ਚੱਕਿਆ, ਮੋਟਰਸਾਈਕਲ ਚੱਕਿਆ।
ਚੋਰੀਆਂ ਚੋਰੀਆਂ ਬਹੁਤ ਬਾਪੂ
ਇਹ ਕੰਮ ਕਰਕੇ ਨਾ ਫੇਰ ਦੁਨੀਆ ਚੜ੍ਹ ਘੋੜੇ ਤੇ ਸਵਾਰ ਹੁੰਦੀ ਹੈ। ਫੇਰ ਚੰਗੀ ਚੀਜ਼ ਨੂੰ ਹੱਥ ਪਾਉਂਦੇ ਨੇ।
ਚਿੱਟਾ ਲਾ ਕੇ।
ਹਾਂ।
ਉਹਦੇ ਨਾਲ ਫਿਰ ਤਾਕਤ ਆ ਕੀ ਹੋ ਜਾਂਦਾ ਉਹਦੇ ਨਾਲ ਕਹਿੰਦੇ?
ਉਹਦੇ ਨਾਲ ਫੇਰ ਉਹ ਨਸ਼ੇ 'ਚ ਹੁੰਦੇ ਨੇ।
ਹਾਂ।
ਉਹ ਕਹਿੰਦੇ ਨੇ ਵੀ ਚਲੋ ਉਹਦਾ ਹੁਣ ਡਿਊਟੀ ਤੋਂ ਕਿਹੜੇ ਵੇਲੇ ਆਊਗਾ, ਵੀ ਉਹ ਚਾਬੀਆਂ ਇਹਨਾਂ ਕੋਲ ਹੁੰਦੀਆਂ ਨੇ। ਖੋਲ੍ਹ ਕੇ ਜਾ ਕੇ ਮੋਟਰਸਾਈਕਲ, ਮਨਪੁਰ ਦਾ ਮੁੰਡਾ ਸੀ ਵਿਚਾਰਾ, ਉਹਦਾ ਮੋਟਰਸਾਈਕਲ ਚੱਕ ਕੇ ਲੈ ਕੇ ਗਾਇਬ ਹੋ ਗਿਆ। ਉਹ ਮਾਲਕ ਨਹੀਂ ਉੱਤਾ ਚੱਕਦੇ।
ਇਹ ਪਿਛਲੇ ਦਿਨਾਂ ਤੋਂ ਬਹੁਤ ਵਧੀ ਹੈ ਮਲੇਰਕੋਟਲੇ ਚ, ਮੋਟਰਸਾਈਕਲ ਖੋਹ ਗਿਆ ਕਿਸੇ ਦਾ, ਗੱਲ ਕਰਦਾ ਕਿ ਫੋਨ ਤੇ ਜਾ ਰਿਹਾ, ਫੋਨ ਖੋਹ ਕੇ ਲੈ ਗਏ ਉਹਦਾ।
ਮਾਲਕ ਵੀ ਨਹੀਂ ਸੁਣਦੇ। ਮਾਲਕਾਂ ਉਹ ਵਿਚਾਰਾ ਪਿੱਟ ਕੇ ਬਹਿ ਗਿਆ, ਉਹਦੀ ਕੋਈ ਸੁਣੀ, ਉਹ ਕੀ ਕਰੂਗਾ? ਹਾਏ ਕੁੜੀ ਸਕੂਟਰ ਲੈ ਕੇ ਤੇ ਉਹਦੇ ਡਿਊਟੀ ਕਰਦਾ ਉਹ ਵਿਚਾਰਾ। ਇਹੋ ਜਿਹੀ ਹਾਲਤ ਹੋ ਜਾਣੀ, ਉਹ ਦਿਨ ਬਾਅਦ ਦਿਨ ਵਿਗੜੀ ਜਾਂਦੇ ਆ।
ਸੋ ਬਹੁਤ ਦੁਖਦਾਈ ਤਸਵੀਰ ਪੰਜਾਬ ਦੀ, ਨਸ਼ਿਆਂ ਦੇ ਵਿੱਚ ਪੰਜਾਬ ਆ ਜਿਹੜਾ ਦਲਦਲ ਨਸ਼ੇ ਦੇ ਵਿੱਚ ਫਸ ਚੁੱਕਾ। ਗੱਲ ਤਾਂ ਅਸੀਂ ਕਰ ਰਹੇ ਸੀ ਬਾਬਾ ਜੀ ਦਾ ਸਾਈਕਲ ਦੀ, ਪਰ ਨਾਲ ਜਿਹੜੀ ਗੱਲ ਆ ਗਈ ਨਸ਼ੇ ਦੀ, ਚਿੱਟੇ ਦੀ। ਸੋ ਨੌਜਵਾਨਾਂ ਨੇ ਅਗਰ ਨਸ਼ੇ ਤੋਂ ਬਚਣਾ ਤਾਂ ਕੁਝ ਨਾ ਕੁਝ ਸਰੀਰ ਨੂੰ ਜਿਵੇਂ ਕਿ ਚਲਾਉਣ ਦੇ ਲਈ ਕਸਰਤ ਵਗੈਰਾ, ਚੰਗਾ ਖਾਣਾ ਦਾਣਾ, ਜਾਂ ਕਿਵੇਂ ਕਸਰਤ ਕਹਿ ਲਈਏ ਵੀ ਸਾਈਕਲ ਵੀ ਥੋੜਾ ਮੋਟਾ ਚਲਾ ਕੇ ਜਾਂ ਸੈਰ ਕਰਕੇ ਆਪਾਂ ਸਰੀਰ ਨੂੰ ਜਿਹੜਾ ਆਪਦੇ ਨੂੰ ਚੰਗਾ ਤੇ ਤੰਦਰੁਸਤ ਬਣਾ ਸਕਦੇ ਹਾਂ। ਧੰਨਵਾਦ ਜੀ।